ਮਾੜਾਂ ਜੀ ਉਹਨਾਂ ਜੀ ਵੇਖੋ ਸਾਰੀ ਖਰਾਬ ਹੋ ਚੁੱਕੀ ਆ। ਕਾਲ ਸਾਈਡ ਵਾਲੇ ਵੀਰੋਂ ਨਹੀਂ ਆਏ ਆ। ਇਹਨਾਂ ਦਾ ਧੰਨਵਾਦ ਕਰਦੇ ਅੱਗੇ ਵੀ ਇਹਨਾਂ ਜਿਵੇਂ ਆਪਣੇ ਮਕਾਨ ਬਣਾਏ ਪਹਿਲਾਂ। ਮਕਾਨ ਬਣਾ ਕੇ ਹੁਣ ਪੈਲੀਆਂ ਬਣਾਉਂਦੇ ਆ ਜੀ ਸਾਡੀਆਂ। ਇਹਨਾਂ ਦਾ ਹੋਰ ਸਾਨੂੰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਮਤਲਬ ਕੋਈ ਸਰਕਾਰ ਵਾਲੋ ਕੋਈ ਨਹੀਂ ਆਇਆ ਜੀ। ਸਾਡਾ ਅਣਕਰ ਜਿਵੇਂ ਪੈਲੀਆਂ ਦੇ ਵਿੱਚ ਟੋਏ ਪੈ ਗਏ ਸਾਡੇ ਬੋਰ ਰੁੜ ਗਏ ਆ। ਸਾਰਾ ਕੁਝ ਸਾਡਾ ਇੱਕ ਰਿਦਾ ਐਨਐਸ ਹੋ ਗਿਆ। ਅਸੀਂ ਕਾਹੇ ਜੋਗੇ ਨਹੀਂ ਰਹਿ ਗਏ। ਇਸ ਟਾਈਮ ਸਾਡੇ ਕੋਲ ਕਣਕ ਖਾਣ ਨੂੰ ਨਹੀਂ ਹੈਗੀ। ਗਾਂ ਵੀ ਬੱਚਿਆਂ ਨੂੰ ਕਿਵੇਂ ਖਵਾਉਣਾ ਕੀ ਕਰਨਾ ਕੁਝ ਸਾਡੇ ਕੋਲ ਨਹੀਂ ਹੈਗਾ। ਇਹਨਾਂ ਦਾ ਅਸੀਂ ਕਰਦੇ ਆ ਜੀ ਚਲੋ ਸਾਡੀ ਚਲ ਜਮੀਨ ਬਣਾਉਣ ਦੇ ਲੱਗੇ ਆ ਸਾਰੇ ਸਾਰਾ ਕੁਝ ਆਪਦੇ ਕੋਲੋਂ ਕਰਦੇ ਮਹਾਰਾਜ ਇਹਨਾਂ ਚੜਦੀ ਕਲਾ ਕਰੇ ਇਹਨਾਂ ਦਾ ਵੀਰ ਸਾਰੇ ਬਾਹਰ ਐਨ ਆਰ ਆਈ ਜਿੰਨੇ ਵੀਰ ਆ ਇਹਨਾਂ ਦਾ ਸਾਥ ਦੇ ਨਾਲ ਇਹ ਗਰੀਬਾਂ ਦੀ ਬਾਹ ਫੜਨਦੇ ਆ ਜੀ ਆਨੰਦ ਕੇ ਹਲਾ ਅੱਜ ਮਾੜੇ ਹੀ ਆ ਜੀ ਜੇ ਸਮਝ ਗਏ ਤੇ ਮਾੜੇ ਆ ਜਦੋਂ ਬਾਹਰ ਤੇ ਕੁਝ ਹੈਗਾ ਨਹੀਂ ਹੁਣ ਬੱਚੇ ਵੀ ਹਿਸਾਬ ਨਾਲ ਲਾ ਲੋ ਹਿਸਾਬ ਹੀ ਸਕੂਲਾਂ ਤੋਂ ਬੈਠੇ ਆ ਫੀਸਾਂ ਹੋਣਗੀਆਂ ਤੇ ਪਾਵਾਂਗੇ ਸਾਰਾ ਕੁਝ ਅਗਲੇ ਉਹਨਾਂ ਨੂੰ ਮਾਸਟਰਾਂ ਨੂੰ ਕੀ ਲੱਗੇ ਉਹ ਆਂਦੇ ਫੀਸਾਂ ਲਿਆਓ ਤੇ ਬੱਚੇ ਪਾਓ ਤੇ aí fir ਕੋਣ ਪੈਲਿਆਂ ਦੇ ਸਿਰ ਤੇ ਜੱਟ ਹੁੰਦਾ ਤੁਹਾਨੂੰ ਪਤਾ ਜਦੋਂ ਪੈਲੀ ਨਾ ਰਹੀ ਤਾਂ ਕੀ ਰਹਿ ਗਿਆ ਪੱਲੇ ਖਾਲਸਾ ਸਾਡ ਦਾ ਦਿਲੋਂ ਧੰਨਵਾਦ ਕਰਦੇ ਆ ਜੀ ਬਹੁਤ ਬਹੁਤ ਪਹਿਲਾਂ ਜਿਵੇਂ ਸਾਡੇ ਮਕਾਨ ਸਾਰੇ ਉਹ ਡਿੱਗੇ ਸੀ ਉਹਨਾਂ ਇਹਨਾਂ ਨੇ ਉਹ ਵੀ ਬਣਾਏ ਇੰਨਾ ਵੀ ਵੀਰ ਇਹਨਾਂ ਦੀ ਮਦਦ ਕਰਨ ਹੋਰ ਇਹਨਾਂ ਦੇ ਨਾਲ ਸਾਥ ਦੇਣ ਇਸ ਗਰੀਬਾਂ ਦੀ ਬਾਹ ਫੜਦੇ ਆ ਤੇ ਮੰਨ ਲਓ ਸਾਰਿਆਂ ਦਾ ਸਾ ਉਹ ਸਾਰੇ ਵੀਰ ਇਹਨਾਂ ਦਾ ਸਾਥ ਦੇਣ ਰਵੀ ਸਿੰਘ ਦਾ ਉਹਨਾਂ ਨੇ ਸਾਰਿਆਂ ਨੂੰ ਗਰੀਬ ਜਿਵੇਂ ਮੰਨ ਲਓ ਪੈਲਗਾ ਕਿਸੇ ਦੀ ਕਿੱਲਾ ਕਿਸੇ ਦੀ ਅੱਧਾ ਕਿੱਲਾ ਕਿਸੇ ਦੀ ਦੋ ਕਨਾਲਾਂ ਸਾਰਿਆਂ ਦੀ ਬਣਾਉਂਦੇ ਆ ਮਦਦ ਕਰਨਦੇ ਆ ਇਹ ਸਾਰਿਆਂ ਦੀ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਭਾਜੀ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ